ਕਿਸਾਨ ਅੰਦੋਲਨ ਦੀ ਮੀਟਿੰਗ ਪ੍ਰਧਾਨ ਦਲਬੀਰ ਸਿੰਘ ਦੇ ਨਿਵਾਸ ਸਥਾਨ ਪਿੰਡ ਨਾਨਕਪੁਰ ਵਿੱਚ ਹੋਈ। ਕਿਸਾਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਅਤੇ ਪ੍ਰਧਾਨ ਦਲਬੀਰ ਸਿੰਘ ਨੇ ਦੱਸਿਆ ਕਿ ਉਹ ਮੌਜੂਦਾ ਸਰਕਾਰ ਤੋਂ ਨਾਖੁਸ਼ ਹਨ। ਪ੍ਰਧਾਨ ਦਲਬੀਰ ਸਿੰਘ ਨੇ ਇਹ ਵੀ ਦੱਸਿਆ ਹੈ ਕਿ ਉਹ ਬੀਜੇਪੀ ਦੇ ਖਿਲਾਫ ਹਨ। ਜੋ ਲੋਕੀ ਉਹਨਾਂ ਕੋਲੋਂ ਵੋਟਾਂ ਮੰਗਣ ਆਉਣਗੇ ਤੇ ਉਹ ਸ਼ਾਂਤੀ ਪੂਰਵਕ ਪੁੱਛਣਗੇ ਕਿ ਉਹ ਕਿਸਾਨਾਂ ਵਾਸਤੇ ਕੀ ਕੁਝ ਕਰਨਗੇ।
ਉਸ ਟਾਈਮ ਮੋਦੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਵਾਪਸ ਲੈਣ ਦਾ ਕੰਮ, ਉਹ ਲਿੱਤਾ ਕਿ ਨਹੀਂ ਲਿੱਤਾ?
ਕਾਨੂੰਨ ਵਾਪਸ ਲਏ ਗਏ, ਪਰ ਉਹਨਾਂ ਨੂੰ ਚੋਰ ਮੋਰੀਆਂ ਰਾਹੀਂ, ਜਿੱਦਾਂ ਹੁਣ ਭਗਵੰਤ ਮਾਨ ਨੇ ਛੱਬੀ ਮੰਡੀਆਂ ਨੌ ਸੈਲੋਆਂ ਨੂੰ ਅਲਾਟ ਕੀਤੀਆਂ ਸੀ, ਉਹ ਕਿਸਾਨਾਂ ਨੇ ਜ਼ੋਰ ਪਾ ਕੇ ਰੱਦ ਕਰਵਾ ਦਿੱਤੀਆਂ। ਲੇਕਿਨ ਇਹਨਾਂ ਦੀ ਨੀਤ ਨੀਤ ਦੇ ਵਿੱਚ ਇਹਨਾਂ ਦੇ ਫਰਕ ਹੈਗਾ। ਇਹ ਅਜੇ ਵੀ ਹਰ ਵੇਲੇ ਚਾਹੁੰਦੇ ਰਹਿੰਦੇ ਵੀ ਕਿਸ ਤਰ੍ਹਾਂ ਕੋਈ ਜਿਹੜਾ ਕਿਸਾਨ ਆ ਮਾੜਾ ਜਿਹਾ ਸੁਸਤ ਹੋਵੇ ਤੇ ਇਹਨੂੰ ਦਾਅ ਲਾਈਏ। ਇਹ ਸਾਡੀਆਂ ਜ਼ਮੀਨਾਂ ਵੀ ਹੜੱਪਣਗੇ, ਇਹ ਸਾਡੇ ਮਤਲਬ ਵੀ ਮੰਡੀਆਂ ਵੀ ਬਰਬਾਦ ਕਰਨਗੇ। ਮੰਡੀ ਬੋਰਡ ਦਾ ਜਿਹੜਾ ਢਾਂਚਾ ਇੱਕ ਵਾਰ ਬਰਬਾਦ ਹੋ ਗਿਆ, ਮੈਂ ਆਪਣੇ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜੇ ਮੰਡੀ ਬੋਰਡ ਦਾ ਇੱਕ ਵਾਰ ਢਾਂਚਾ ਖਤਮ ਹੋ ਗਿਆ, ਏਡਾ ਵੱਡਾ ਮੁੜ ਕੇ ਢਾਂਚਾ ਖੜ੍ਹਾ ਨਹੀਂ ਜੇ ਹੋਣਾ ਪੰਜਾਬ ਦੇ ਕੋਲੋਂ। ਕੋਈ ਵੀ ਸੈਲੋ ਨੂੰ ਸਿੱਧੀ ਜਾ ਕੇ ਕਣਕ ਜਾਂ ਕੋਈ ਫਸਲ ਨਾ ਵੇਚੇ, ਮੰਡੀ ਬੋਰਡ ਦੇ ਰਾਹੀਂ ਵੇਚੇ। ਜੇ ਇੱਕ ਵਾਰ ਮੰਡੀ ਬੋਰਡ ਆਪਾਂ ਤਬਾਹ ਕਰ ਲਿਆ ਤਾਂ ਸਮਝ ਲਓ ਆਪਾਂ ਕਿਸਾਨੀ ਤਬਾਹ ਕਰ ਲਈ। ਇਹ ਮੇਰੀ ਪੁਰਜ਼ੋਰ ਸਾਡੇ ਜਿੰਨੇ ਵੀ ਕਿਸਾਨ ਵੀਰ ਭਰਾ ਹੈਗੇ ਆ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈਗੀ ਆ ਜੀ।
ਤੇ ਸੈਕਿੰਡ ਪੁਆਇੰਟ, ਹੁਣ ਜਿੱਦਾਂ ਕਿ ਆਪਾਂ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਕੀਤਾ, shambhuborder ਤੇ ਬ੍ਰਿਗੇਡ ਵਗੈਰਾ ਲਗਾਤੇ ਜਿੱਦਾਂ, ਤੇ ਇਸ ਟਾਈਮ ਤੁਹਾਨੂੰ ਲੱਗਦਾ ਕਿ ਆਪਣਾ ਜੋ ਭਗਵੰਤ ਮਾਨ ਆ, ਉਹਨੇ ਕੁਛ ਆਪਣੀ ਸਪੋਰਟ ਕੀਤੀ ਆ?
ਨਹੀਂ, ਸਪੋਰਟ ਨਹੀਂ ਕੀਤੀ, ਇਹਨੇ ਗਦਾਰੀ ਕੀਤੀ ਆ। ਜੇ ਸਾਡਾ ਇੱਕ ਸ਼ੁਭਕਰਨ ਇੱਕੀ ਸਾਲ ਦਾ, ਉਹਦੀ ਉੱਥੇ ਮੌਤ ਹੋ ਗਈ ਸੀ, ਉਹਦਾ ਉੱਤੇ ਜਿਹੜੇ ਬੰਦਿਆਂ ਨੇ ਗੋਲੀ, ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਇਹ ਸਭ ਕੁਝ ਕਰ ਸਕਦੀਆਂ। ਸਾਡੇ ਹਿੰਦੁਸਤਾਨ ਦੇ ਵਿੱਚ ਹੀ ਬੰਦੇ ਆ ਨਾ ਜਿਨ੍ਹਾਂ ਨੇ ਗੋਲੀ ਮਾਰੀ ਆ, ਸਾਡੇ ਪੁਲਿਸ ਮੁਲਾਜ਼ਮ ਹੀ ਆ ਨਾ ਜਿਨ੍ਹਾਂ ਨੇ ਗੋਲੀ ਮਾਰੀ ਆ। ਕਿਉਂ ਨਹੀਂ ਜੇ ਉਸ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਜਿਹੜੀ ਗਲਤੀ ਕੀਤੀ, ਉਹਦੀ ਸਜ਼ਾ ਉਹਨੂੰ ਕਿਉਂ ਨਹੀਂ ਮਿਲਦੀ ਹੈਗੀ? ਇਸ ਕਰਕੇ ਮੈਂ ਤੇ ਇਹਨੂੰ ਅਸੀਂ ਤੇ ਕਿਸਾਨਾਂ ਦਾ ਗੱਦਾਰ ਹੀ ਕਵਾਂਗੇ, ਮਤਲਬ ਵੀ ਇਹਨੂੰ ਆਪਾਂ ਨੂੰ ਹੋਰ ਕੁਛ ਲਫ਼ਜ਼ ਨਹੀਂ ਮੂੰਹ 'ਚ ਹੈਗਾ, ਕਿਸਾਨਾਂ ਦਾ ਗੱਦਾਰ ਹੀ ਕਵਾਂਗੇ। ਪਹਿਲਾਂ ਇਹਨਾਂ ਨੇ ਆਪ ਚੁਟਕੀਆਂ ਵਜਾਈਆਂ ਵੀ ਸਾਰੀਆਂ ਮਤਲਬ ਵੀ ਜਿੰਨੀਆਂ ਵੀ ਜਿੰਸਾਂ ਸਾਰੀਆਂ ਤੇ ਐਮ ਐਸ ਪੀ ਜਿਹੜੀ ਆ ਮਿੰਟਾਂ 'ਚ ਦਿੱਤੀ ਜਾਵੇਗੀ, ਹੁਣ ਮਿੰਟਾਂ 'ਚ ਦਿੱਤੀ ਜਾਵੇ। ਹੁਣ ਸਾਡੇ ਕਿਸਾਨਾਂ ਨੂੰ ਕਤਲ ਕਰਵਾ ਕੇ, ਇਹ ਸਭ ਨੂੰ ਨਹੀਂ ਗਲਤੀ ਹੋਈ, ਇਹ ਕਤਲ ਹੋਇਆ। ਇਹ ਜਿਹੜਾ ਕਤਲ ਕਰਵਾ ਕੇ ਦੂਸਰੀ ਪਾਰਟੀ ਦੇ ਪਰਚਾ ਵੀ ਨਹੀਂ ਕੀਤਾ, ਤੇ ਆਪਾਂ ਗੱਦਾਰ ਨਾ ਕਵਾਂਗੇ ਤੇ ਕੀ ਕਵਾਂਗੇ?
ਜਿੱਦਾਂ ਕਿ ਪਹਿਲਾਂ ਗਗਨਦੀਪ ਕੌਰ ਕਹਿ ਰਹੀ ਸੀ ਕਿ ਕਿ ਜੋ ਆਪ ਸਰਕਾਰ ਆ ਗਈ, ਮੈਂ ਪੰਜ ਮਿੰਟ 'ਚ ਐਮ ਐਸ ਪੀ ਦੇ ਸਾਰੇ ਮੰਗਾਂ ਪੂਰੀਆਂ ਕਰਵਾ ਦੂੰਗੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗਗਨਦੀਪ ਦੇ ਵੀ ਕੋਈ ਚੱਕਰ ਵੱਜੀ ਸੀ?
ਇਹ ਵੇਖੋ ਜੀ, ਵੈਸੇ ਤੇ ਸਾਨੂੰ ਜਿੰਨੇ ਵੀ ਹੈਗੇ ਨੇਤਾ, ਜਿਹੜਾ ਜਿਹਨੇ ਨੇਤਾ ਬਣਨਾ ਹੁੰਦਾ ਬੜਾ ਝੂਠ ਮਾਰਦਾ, ਬੜਾ ਝੂਠ ਮਾਰਦਾ, ਸਿਆਸਤ ਹੈ ਹੀ ਝੂਠ ਦੀ ਹੈਗੀ ਆ। ਪਰ ਜਿਹੜੀ ਉਹ ਹੈਗੀ ਅਨਮੋਲ ਗਗਨ, ਜਿਹੜੀ ਅਨਮੋਲ ਗਗਨ ਸੀ, ਉਹਨੇ ਤੇ ਹੱਦ ਬੰਨਾ ਸਾਰੇ ਟੱਪ ਲਏ।
ਉਹਨੇ ਮਤਲਬ ਵੀ ਕੋਈ ਝੂਠ ਮਾਰਨ ਦੀ ਕਸਰ ਹੀ ਨਹੀਂ ਛੱਡੀ ਹੈਗੀ। ਮੇਰਾ ਖਿਆਲ ਆ ਉਹਨੇ ਕਦੇ ਸੋਚਿਆ ਹੀ ਨਹੀਂ ਵੀ ਮੈਂ ਮੁੜ ਕੇ ਦੁਨੀਆ 'ਚ ਵਿਚਰਨਾ ਤੇ ਮੈਂ ਕੀ ਮੂੰਹ ਲੈ ਕੇ ਜਾਊਂਗੀ, ਕੀ ਕਿਸ ਤਰ੍ਹਾਂ ਦੀ ਆਪਾਂ ਉਹਨੂੰ ਕਹਾਣੀ ਦੱਸ ਸਕਦੇ ਹਾਂ। ਇੱਕ ਇਸਤਰੀ ਆ, ਮੈਂ ਇਸਤਰੀ ਦੇ ਕੋਈ ਉਹਨੂੰ ਗਲਤ ਲਫ਼ਜ਼ ਨਹੀਂ ਬੋਲਣਾ ਚਾਹੀਦਾ, ਪਰ ਬਹੁਤ ਜ਼ਿਆਦਾ ਝੂਠਾ ਤਾਂ ਮੈਂ ਕਹਿ ਸਕਦਾ ਨਾ, ਇਹ ਤੋਂ ਝੂਠ ਹੋਰ ਕਿਉਂ ਮਾਰ ਕੀ ਸਕਦਾ ਹੈਗਾ। ਜਨਤਾ ਨੂੰ ਗੁੰਮਰਾਹ ਕਰਨਾ ਬਹੁਤ ਵੱਡਾ ਮਤਲਬ ਵੀ ਝੂਠ ਆ।
ਜਿੱਦਾਂ ਜਿੱਦਾਂ ਕਿ ਹਰਿਆਣਾ ਵੱਲੋਂ ਖੱਟਰ ਸਰਕਾਰ ਵੱਲੋਂ ਜੋ ਬੀਜੇਪੀ ਦੀ ਆ, ਉਹਦੇ ਵੱਲੋਂ ਆਂਸੂ ਗੈਸ ਦੇ ਗੋਲੇ ਛੱਡੇ, ਗੋਲੀਆਂ ਸਿੱਧੀਆਂ ਚਲਾਈ ਗਈਆਂ। ਤੁਹਾਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਨੂੰ ਵੀ ਕੋਈ ਸਟੈਪ ਲੈਣਾ ਚਾਹੀਦਾ ਕਿ ਉਹ ਅ, ਮੋਦੀ ਸਰਕਾਰ ਤੋਂ, ਬੀਜੇਪੀ ਤੋਂ ਡਰਦਾ?
ਡਰਨਾ ਜਦੋਂ ਸਾਡਾ ਜੇ ਪੰਜਾਬ ਦਾ ਪੁੱਤ ਬਣ ਕੇ ਖਲੋਤਾ ਹੀ ਕਹਿੰਦਾ ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਮਤਲਬ ਵੀ ਪੇਂਡੂ ਹਾਂ, ਮੈਂ ਫਲਾਨਾ, ਤੇ ਫਿਰ ਡਰਨ ਵਾਲੀ ਤਾਂ ਗੱਲ ਹੀ ਕੋਈ ਨਹੀਂ। ਜੇ ਡਰਨ ਵਾਲੀ ਗੱਲ ਤੇ ਕੋਈ ਧੰਦਾ ਬਹੁਤ ਵਧੀਆ ਸੀ, ਰੁਪਈਏ ਰੁਪਈਏ ਸੀ ਇਹਦੇ ਕੋਲ। ਤੇ ਇਹਨੇ ਕਿਉਂ ਦੁਨੀਆ ਨੂੰ ਗੁੰਮਰਾਹ ਕੀਤਾ? ਜਾਂ ਤੇ ਹੁਣ ਸਿੱਧਾ ਹੋ ਕੇ ਮਤਲਬ ਵੀ ਕਿਸਾਨਾਂ ਦੇ ਨਾਲ ਡਟ ਕੇ ਖਲੋਂਦਾ, ਕੌਣ ਆ ਸਾਨੂੰ ਗੋਲੀ ਮਾਰਨ ਵਾਲਾ? ਅਸੀਂ ਆਪਣਾ ਹੱਕ ਮੰਗਣ ਗਏ ਹਾਂ, ਅਸੀਂ ਡਾਕਾ ਮਾਰਨ ਗਏ ਹਾਂ। ਇੱਥੇ ਰੋਜ਼ ਚੋਰੀਆਂ ਹੁੰਦੀਆਂ, ਰੋਜ਼ ਡਾਕੇ ਵੱਜਦੇ ਆ, ਲੋਕਾਂ ਬੀਬੀਆਂ ਦੇ ਪਰਸ ਖੋਹੇ ਜਾਂਦੇ ਆ, ਕੰਨਾਂ 'ਚੋਂ ਵਾਲੀਆਂ ਲਾਹ ਕੇ ਲੈ ਜਾਂਦੀਆਂ। ਇੱਥੋਂ ਤੱਕ ਪੰਜਾਬ ਦੀ ਹਾਲਤ ਮਾੜੀ ਹੋ ਗਈ ਆ ਵੀ ਜਿਹੜੇ ਏਸੀ ਕੋਠਿਆਂ ਦੇ ਉੱਤੇ ਮਤਲਬ ਵੀ ਆਪਾਂ ਉਹ ਕੀ ਉਹਨਾਂ ਨੂੰ ਪੱਖਾ ਪੁੱਖਾ ਜੋ ਵੀ ਉਹਨਾਂ ਦਾ ਹੁੰਦਾ ਉਹ ਰੱਖ ਦਿੰਦੇ ਹੈਗੇ ਆ, ਉਹ ਪਤਾ ਹੀ ਉਦੋਂ ਲੱਗਦਾ ਹੈਗਾ। ਮੈਂ ਅਜੇ ਜ਼ਿਮੀਂਦਾਰ ਦੇ ਤਾਂ ਕਿਸੇ ਦੇ ਸ਼ਾਇਦ ਹੋ ਸਕਦਾ ਵੀ ਚੱਲਦਾ ਏਸੀ ਤੋਂ ਨਾ ਹੋਵੇ। ਮੈਂ ਸ਼ਹਿਰ ਇੱਕ ਦਿਨ ਇੱਕ ਬੈਠਾ ਹੋ, ਕਹਿੰਦੇ ਵੀ ਸ਼ਹਿਰ ਦੇ ਵਿੱਚੋਂ ਜਿਹੜੇ ਉੱਪਰ ਏਸੀਆਂ ਦਾ ਜਿਹੜਾ ਮਤਲਬ ਵੀ ਉਹ ਪਾਰਟ ਹੁੰਦਾ ਜਿਹੜਾ ਉੱਪਰ ਆਪਾਂ ਕੋਠੇ ਦੇ ਛੱਤ 'ਤੇ ਰੱਖਦੇ ਹਾਂ, ਵੀ ਸ਼ਹਿਰਾਂ 'ਚੋਂ ਲਾਹ ਕੇ ਲੈ ਜਾਂਦੇ ਆ। ਕਿੱਡੀ ਮਤਲਬ ਵੀ ਉਹ ਘਟੀਆ ਗੱਲ ਹੈਗੀ ਆ। ਮਤਲਬ ਕੋਈ ਪਰਚਾ ਨਹੀਂ, ਕੋਈ ਕਿਤੇ ਪੁਲਿਸ ਦੇ ਪ੍ਰਭਾਵ ਨਹੀਂ ਸਰਕਾਰ ਦਾ, ਕਿਤੇ ਕੁਛ ਨਹੀਂ ਹੈਗਾ। ਜੇ ਕੋਈ ਦਰਖਾਸਤ ਦੇਣ ਜਾਂਦਾ ਹੈਗਾ ਤੇ ਉਹਦੇ ਨਾਲ ਹੀ ਉਹਦੇ ਨਾਲ ਜਵਾਬ ਸਵਾਲ ਕੀਤੇ ਜਾਂਦੇ, ਉਹਨੂੰ ਹੀ ਉਲਝਾਇਆ ਜਾਂਦਾ ਹੈਗਾ ਵੀ ਉਹ ਦੂਸਰੀ ਵਾਰ ਥਾਣੇ ਨਾ ਆਵੇ। ਜੇ ਆਪਾਂ ਕਹੀਏ ਕੋਈ ਨਿਆਂ ਮਿਲੇ, ਨਿਆਂ ਹੋਵੇ, ਭਗਵੰਤ ਮਾਨ ਦੀ ਸਰਕਾਰ 'ਚ ਨਿਆਂ ਕੋਈ ਨਹੀਂ।
ਤੇ ਇੱਕ ਗੱਲ ਹੋਰ ਆ ਕਿ ਜਿੱਦਾਂ ਹੁਣ ਸ਼ੰਭੂ ਅਸੀਂ ਸ਼ੰਭੂ ਕੋਲ ਖੁਦ ਗਏ ਸੀ shambhuborder 'ਤੇ, ਉੱਥੇ ਕੁਝ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਕਿ ਹਾਂਜੀ ਤੁਸੀਂ ਇੱਥੇ ਬੈਠੇ ਕਿਦੋਂ ਤੋਂ ਬੈਠੇ ਹੋ, ਕੀ ਤੁਹਾਡੇ ਮੰਗਾਂ ਪੂਰੀ ਹੋ ਰਹੀਆਂ? ਉਹਨਾਂ ਦਾ ਆਹੀ ਜਵਾਬ ਸੀਗਾ ਕਿ ਸਾਨੂੰ ਕੁਛ ਪਤਾ ਹੀ ਨਹੀਂ, ਸਾਨੂੰ ਤਾਂ ਉੱਥੇ ਬਿਠਾਇਆ ਪਿਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕੋਈ ਸ਼ਰਾਰਤੀ ਕਿਸਾਨ ਵੀ ਉੱਥੇ ਬੈਠੇ ਹੋਏ ਆ?
ਨਹੀਂ, ਉਸ ਤਰ੍ਹਾਂ ਨਹੀਂ ਕਿਸੇ ਨੂੰ ਬਿਠਾਇਆ ਗਿਆ, ਕੋਈ ਬੰਦੀ ਥੋੜ੍ਹੇ ਬਣਾ ਕੇ ਬਿਠਾਇਆ ਗਿਆ ਹੈਗਾ। ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਆ ਵੀ ਕਈ ਵਾਰ ਮਤਲਬ ਵੀ ਉਹਦੀ ਜਿਹੜੀ ਹੁੰਦੀ ਭਾਵਨਾ ਹੁੰਦੀ ਆ, ਭਾਵਨਾ ਆਪਣੇ ਧੰਦੇ ਬਦਲੇ ਸਮਰਪਿਤ ਹੁੰਦੀ ਆ, ਲੇਕਿਨ ਉਹਨੂੰ ਗਿਆਨ ਦੀ ਥੋੜ੍ਹੀ ਬਹੁਤੀ ਘਾਟ ਹੁੰਦੀ ਆ। ਜੇ ਕਿਸੇ ਬੰਦੇ ਨੇ ਇਸ ਤਰ੍ਹਾਂ ਦਾ ਕੋਈ ਦੇ ਦਿੱਤਾ ਹੋਊਗਾ ਤੁਹਾਨੂੰ ਮਤਲਬ ਵੀ ਜਵਾਬ ਇਹ ਇਹ ਗੱਲ ਦਾ ਦਿੱਤਾ ਵੀ ਸਾਨੂੰ ਪਤਾ ਹੀ ਨਹੀਂ ਸਾਨੂੰ ਬਿਠਾਇਆ ਗਿਆ, ਇਹ ਉਹਦੀ ਆਪਣੀ ਸੋਚ ਹੋ ਸਕਦੀ ਆ। ਲੇਕਿਨ ਆਪਾਂ ਜ਼ਬਰਦਸਤੀ ਕਿਸੇ ਨੂੰ ਬਿਠਾ ਸਕਦੇ ਹਾਂ? ਸਰਕਾਰ ਤੇ ਸਾਡੇ ਦੁਆਲੇ ਹੋਈ ਆ, ਉਹ ਤਾਂ ਸਾਡੇ ਤੇ ਉਸੇ ਵੇਲੇ ਪਰਚੇ ਨਾ ਕਰ ਦੋ ਵੀ ਤੁਸੀਂ ਕੌਣ ਮਤਲਬ ਇਹਨਾਂ ਨੂੰ ਜ਼ਬਰਦਸਤੀ। ਇਹ ਜੋ ਵੀ ਹੈਗਾ ਇਹ ਗਲਤ ਗੱਲ ਆ। ਜੇ ਕਿਸੇ ਬੰਦੇ ਕੋ ਮੈਂ ਆਹ ਗੱਲ ਮੰਨਣ ਯੋਗ ਆ ਵੀ ਕਿਸੇ ਬੰਦੇ ਨੂੰ ਕਿਸੇ ਵੇਲੇ ਉਹ ਆਪਣੇ ਧੰਦੇ ਪ੍ਰਤੀ ਮਤਲਬ ਪੂਰਾ ਹੈਗਾ, ਲੇਕਿਨ ਕਈ ਵਾਰ ਉਹ ਕੈਮਰੇ ਸਾਹਮਣੇ ਗੱਲ ਨਹੀਂ ਕਰ ਸਕਦਾ ਜਾਂ ਉਹਨੂੰ ਥੋੜ੍ਹੀ ਬਹੁਤੀ ਗਿਆਨ ਦੀ ਘਾਟ ਹੁੰਦੀ।
ਤੇ ਕੁਛ ਲੋਕੀ ਇਹੋ ਜਿਹੇ ਆ ਜਿਹੜੇ ਮਤਲਬ ਸਿਆਣੀ ਉਮਰ ਦੇ ਆਪਾਂ ਕਹਿ ਸਕਦੇ ਆ, ਉਹਨਾਂ ਨੂੰ ਐਮ ਐਸ ਪੀ ਬਾਰੇ ਨਹੀਂ ਪਤਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਜ਼ੁਰਗ ਅਵਸਥਾ ਇਸ ਤਰ੍ਹਾਂ ਦੀ ਹੁੰਦੀ ਆ।
ਜਿਹੜੀ ਬਜ਼ੁਰਗ ਅਵਸਥਾ ਹੁੰਦੀ ਆ ਨਾ, ਉਹ ਪਹਿਲੇ ਜਿਹੜੇ ਬਜ਼ੁਰਗ ਸਾਡੇ ਕਿਰਤੀ ਲੋਕ ਸੀ, ਉਹ ਠੱਗ ਲੋਕ ਨਹੀਂ ਸੀਗੇ, ਉਹ ਪੜ੍ਹਾਈ ਪੜ੍ਹੇ ਨਹੀਂ ਸੀ ਇੰਨੇ ਜ਼ਿਆਦਾ ਹੈਗੇ, ਠੀਕ ਹੈ ਨਾ। ਪਰ ਉਹਨਾਂ ਨੇ ਸਾਰੀ ਉਮਰ ਧੰਦਾ ਕੀਤਾ, ਧੰਦਾ ਕਰਕੇ ਪੰਜਾਬ ਨੂੰ, ਦੇਸ਼ ਨੂੰ ਇੱਥੋਂ ਤੱਕ ਲੈ ਕੇ ਹੈਗੇ ਆ। ਉਹ ਆਪਣੇ ਧੰਦੇ ਪ੍ਰਤੀ ਪੂਰੇ ਆ, ਪੂਰੇ ਉਹਨਾਂ ਨੂੰ ਮਤਲਬ ਵੀ ਉਹ ਮਤਲਬ ਵੀ ਧੰਦੇ ਨੂੰ ਥੱਲੇ ਡਿੱਗਣਾ ਵੇਖਣਾ ਨਹੀਂ ਚਾਹੁੰਦੇ ਹੈਗੇ। ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਗੱਲ ਜਿਹੜੀ ਹੁੰਦੀ ਪੂਰੀ ਜੱਦੋ ਜਹਿਦ ਹੁੰਦੀ ਆ। ਜੇ ਕੋਈ ਬੱਚਾ ਕੰਮ ਨਹੀਂ ਕਰਦਾ ਤਾਂ ਉਹ ਆਪਣੇ ਬੱਚਿਆਂ ਦੇ ਦੁਆਲੇ ਵੀ ਹੁੰਦੇ ਆ। ਮਤਲਬ ਜਾਣੀ ਕਿ ਜੇ ਤੁਸੀਂ ਕਹੋ ਵੀ ਬਜ਼ੁਰਗ ਨੂੰ ਕਾਨੂੰਨਾਂ ਬਾਰੇ ਕਾਨੂੰਨਾਂ ਬਾਰੇ ਉਹ ਜਿਸ ਤਰ੍ਹਾਂ ਮਤਲਬ ਆਮ ਪੜ੍ਹਿਆ ਲਿਖਿਆ ਬੰਦਾ ਬੋਲ ਕੇ ਦੱਸ ਸਕਦਾ। ਇਹ ਸਾਡੇ 'ਚ ਇੱਕ ਜਿਹੜੀ ਹੈਗੀ ਆ ਥੋੜ੍ਹਾ ਜਿਹਾ, ਜਿਹੜੇ ਅਸੀਂ ਪਹਿਲੇ ਲੋਕ ਕਿਰਤੀ ਲੋਕ ਹੈਗੇ ਆ, ਉਹ ਮਤਲਬ ਵੀ ਇਸ ਗੱਲੋਂ ਥੋੜ੍ਹੇ ਜਿਹੇ ਖੁੰਝੇ ਹੈਗੇ ਆ। ਲੇਕਿਨ ਜੋ ਸਾਡੇ ਨਾਲ ਮਤਲਬ ਕਿਸੇ ਨੂੰ ਜੇ ਕਹੀਏ ਵੀ ਉੱਥੇ ਧੱਕੇ ਨਾਲ ਬਹਾਲਿਆ ਤਾਂ ਉਹ ਬਹਾਲਿਆ, ਇਹ ਸਾਡੇ ਤੇ ਨਜਾਇਜ਼ ਆ।
ਤੇ ਇੱਕ ਆਖਰੀ ਸਵਾਲ ਪ੍ਰਧਾਨ ਜੀ, ਕਿ ਜਿੱਦਾਂ ਮੋਦੀ ਨੇ ਕਿਹਾ ਸੀਗਾ ਕਿ ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਉੱਥੇ ਨਾ ਪਹੁੰਚੋ ਦਿੱਲੀ, ਤੁਸੀਂ ਬਾਏ ਟ੍ਰੇਨ ਬੱਸੇ ਪਹੁੰਚੋ ਉੱਥੇ ਦਿੱਲੀ। ਆਪਣੇ ਕੁਝ ਕਿਸਾਨ ਭਰਾ ਪਹੁੰਚੇ ਵੀ ਉੱਥੇ, ਯੂਨੀਅਨ ਵਗੈਰਾ, ਉੱਥੇ ਕੁਝ ਸੁਣਵਾਈ ਵਗੈਰਾ ਹੋਈ ਰਾਮਲੀਲਾ ਗਰਾਊਂਡ 'ਚ ਕਿ ਨਹੀਂ?
ਰਾਮਲੀਲਾ ਗਰਾਊਂਡ 'ਚ ਅਸੀਂ ਗਏ, ਕਹਿੰਦਾ ਟਰਾਲੀਆਂ ਟਰੈਕਟਰ ਲੈ ਕੇ ਨਾ ਜਾਓ। ਟਰਾਲੀ ਟਰੈਕਟਰ ਸਾਡਾ ਸਭ ਕੁਛ ਆ, ਟਰਾਲੀ ਟਰੈਕਟਰ ਸਾਡਾ ਮਕਾਨ ਵੀ ਆ, ਟਰਾਲੀ ਟਰੈਕਟਰ ਸਾਡੀ ਰਸੋਈ ਵੀ ਆ। ਕਿਉਂ ਇਹਦੇ ਵਿੱਚ ਅਸੀਂ ਭਾਂਡਾ ਠੀਕਰ ਵੀ ਰੱਖ ਕੇ ਲੈ ਜਾਣਾ, ਦਾਣਾ ਫੱਕਾ ਵੀ ਰੱਖ ਕੇ ਲੈ ਜਾਣਾ, ਇਹ 'ਚ ਸੌਣ ਦਾ ਪ੍ਰਬੰਧ ਵੀ ਹੋ ਗਿਆ। ਇਹਨਾਂ ਨੂੰ ਇਹ ਦਿਖਦਾ ਵੀ ਜੇ ਟਰਾਲੀ ਟਰੈਕਟਰ ਚੱਲ ਗਿਆ ਤਾਂ ਇਹਨਾਂ ਦਾ ਰਹਿਣ ਬਸੇਰਾ ਉੱਥੇ ਬਣ ਗਿਆ ਗਾ। ਜਿਹੜੀ ਗੱਲ ਤੁਸੀਂ ਰਾਮਲੀਲਾ, ਸਾਨੂੰ ਇਨਸਾਫ ਇਹਨਾਂ ਕੀ ਦੇਣਾ ਸੀ। ਮੈਂ ਵੀ ਗਿਆ ਉੱਥੇ, ਮੈਂ ਖੁਦ ਅੱਖਾਂ ਨਾਲ ਦੇਖ ਕੇ ਆਇਆ। ਉੱਥੇ ਇਹਨਾਂ ਨੇ ਪਾਣੀ ਇੰਨਾ ਜ਼ਿਆਦਾ ਕਰ ਦਿੱਤਾ ਵੀ ਲੋਕਾਂ ਦਾ ਇਕੱਠ ਨਾ ਦਿਖੇ। ਜਿੱਥੇ ਲੋਕਾਂ ਨੇ ਬਹਿ ਕੇ ਆਪਣੇ ਲੀਡਰਾਂ ਦੀ ਭਾਵਨਾਵਾਂ ਸੁਣਨੀ ਸੀ, ਆਪਣੇ ਲੀਡਰਾਂ ਦੇ ਵਿਚਾਰ ਸੁਣਨੇ ਸੀ, ਉਹ ਥੋੜ੍ਹੇ ਜਿਹਾ ਥਾਂ ਹੀ ਬਚਿਆ ਸੀ। ਬਾਕੀ ਸਾਰੇ ਲੋਕਾਂ ਨੇ ਕਿੰਨੀ ਕਿੰਨੀ ਦੂਰ ਬਹਿ ਕੇ ਇਹ ਇਨ ਇੱਥੋਂ ਤੱਕ ਇਹਨਾਂ ਗਿਰੀ ਹੋਈ ਹਰਕਤ ਕੀਤੀ ਵੀ ਜੇ ਇਕੱਠਾ ਇਕੱਠ ਦਿਖੂਗਾ, ਇੱਕੇ ਥਾਂ ਬਹਿ ਜਾਣਗੇ ਤੇ ਜ਼ਿਆਦਾ ਇਕੱਠ ਦਿਖੂਗਾ। ਜਦੋਂ ਵਿੱਚ ਕਾਹੇ ਆਪਾਂ ਪਾਣੀ ਛੱਡ ਦਿਆਂਗੇ, ਦੂਰ ਦੂਰ ਬੈਠੇ ਹੋਊਗੀ, ਕਿਸੇ ਪਾਸੇ ਦੀ ਕਵਰੇਜ ਹੋਊਗੀ, ਕਿਸੇ ਪਾਸੇ ਦੀ ਨਹੀਂ ਹੋਊਗੀ, ਇਹਨਾਂ ਦੀ ਦਿੱਖ ਨਹੀਂ ਬਣੂਗੀ, ਬਾਹਰਲੀ ਦੁਨੀਆ ਇਹ ਕਹੂਗੀ ਨਹੀਂ ਥੋੜ੍ਹੇ ਜਿਹੇ ਕਿਸਾਨ ਸੀ। ਥੋੜ੍ਹੇ ਜਿਹੇ ਸਾਨੂੰ ਦਿਖਾਉਣ ਵਾਸਤੇ ਇਹਨਾਂ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਪਾਣੀ ਕੀਤਾ ਆ ਸੀ।
ਪ੍ਰਧਾਨ ਜੀ, ਤੁਸੀਂ ਸਾਡੇ ਚੈਨਲ ਥਰੂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਆਪਣੇ ਧੰਦੇ ਪ੍ਰਤੀ ਮਤਲਬ ਪੂਰਾ ਜਿਹੜਾ ਸਮਰਪਿਤ ਹੋ। ਆਪਣਾ ਜੇ ਧੰਦਾ ਗਿਆ ਤੇ ਆਪਣਾ ਸਭ ਕੁਛ ਗਿਆ। ਆਪਣੇ ਧੰਦੇ ਪ੍ਰਤੀ ਜਿਹੜਾ ਹੈਗਾ ਸਮਰਪਿਤ ਹੋ, ਜਿੰਨਾ ਵੀ ਹੋ ਸਕਦਾ ਓਨਾ ਹੋ, ਜਿੰਨਾ ਤੁਸੀਂ ਟਾਈਮ ਕੱਢ ਸਕਦੇ ਆ, ਜਿੰਨੀ ਤੁਸੀਂ ਸਿਆਣਪ ਦੇ ਨਾਲ ਵਿਰੋਧਤਾ ਕਰ ਸਕਦੇ ਆ, ਸ਼ਾਂਤਮਈ ਵਿਰੋਧਤਾ ਕਰ ਸਕਦੇ ਆ। ਆਪਣੇ ਜਿਹੜੇ ਸਾਡੇ ਇਹ ਜਿਹੜੇ ਲੋਕ ਆਸ ਟਾਈਮ ਨਾਲ ਮੈਂ ਕਹਾਂਗਾ ਜਨਤਾ ਦਾ ਦਿਮਾਗ ਲੈ ਕੇ ਮਤਦਾਨ ਆ ਇਹ ਇਹ ਵੋਟ ਤੇ ਇੱਕ ਛੋਟਾ ਜਿਹਾ ਲਫ਼ਜ਼ ਆ, ਮੇਰਾ ਖਿਆਲ ਸ਼ਾਇਦ ਇੰਗਲਿਸ਼ ਦਾ ਲਫ਼ਜ਼ ਇਹ ਵੋਟ ਐਵੇਂ ਮਖੌਲ ਜਿਹਾ ਬਣਾਉਣ ਦਾ, ਅਸਲ ਵਿੱਚ ਮਤਦਾਨ।
ਜਿਹੜੀ ਮੱਤ ਅਸੀਂ ਦਾਨ ਕੀਤੀ ਆ ਪੰਜ ਸਾਲ ਵਾਸਤੇ ਉਹਨੂੰ, ਤੇ ਜੇ ਪੰਜ ਸਾਲ ਉਹ ਸਾਡੀ ਮੱਤ ਵਰਤ ਕੇ ਸਾਡੇ ਨਾਲ ਧੋਖਾ ਕਰਦਾ ਤੇ ਇਹ ਤੋਂ ਵੱਡਾ ਧੋਖੇਦਾਰ ਹੋਰ ਬੰਦਾ ਕੀ ਹੋ ਸਕਦਾ? ਸੋ ਮੈਂ ਆਪਣੇ ਮਤਲਬ ਜਿੰਨੇ ਕਿਸਾਨ ਵੀਰ ਜਾਂ ਜਿੰਨੇ ਵੀ ਮਤਦਾਨ ਕਰਨ ਵਾਲੇ ਮਤਦਾਤਾ ਹੈਗੇ ਆ, ਸਾਰਿਆਂ ਨੂੰ ਮੇਰੀ ਬੇਨਤੀ ਹੈਗੀ ਆ, ਆਪਣੀ ਜਿਹੜੀ ਮੱਤ ਵਾ ਦਾਨ ਕਰਨੀ ਆ, ਇਹਨੂੰ ਸੋਚ ਸਮਝ ਕੇ ਕਰੋ ਔਰ ਸਵਾਲ ਕਰੇ ਸਵਾਲ ਕਰੋ ਇਹਨਾਂ ਨੂੰ। ਇਹਨਾਂ ਨੇ ਲੈਣਾ ਵਾ ਸਾਡੇ ਕੋਲ, ਸਾਨੂੰ ਦੇਣਾ ਨੀ ਗਾ ਇਹਨਾਂ ਨੇ ਵੀ ਅਸੀਂ ਇਹਨਾਂ ਕੋਲ ਡਰੀਏ ਵੀ ਮੇਰੇ ਬੰਦ ਕਰ ਦੇਣਗੇ। ਇਹ ਜੇ ਕੋਈ ਦਿੰਦੇ ਵੀ ਆ, ਜੇ ਸਹੂਲਤ ਦਿੰਦੇ ਆ ਤਾਂ ਸਾਡੇ ਆ, ਸਾਡੇ ਟੈਕਸ ਦੀ ਆ, ਕੋਈ ਇਹ ਘਰੋਂ ਲਿਆਣ ਕੇ ਨਹੀਂ ਦਿੰਦਾ। ਘਰ ਆ, ਅੱਜ ਅੱਜ ਨਿੱਕਾ ਜਿਹਾ ਲੀਡਰ ਬਣਦਾ, ਕੱਲ੍ਹ ਨੂੰ ਉਹਦਾ ਪਤਾ ਨਹੀਂ ਲੱਗਦਾ ਉਹਦੀਆਂ ਕੋਠੀਆਂ ਕਾਰਾਂ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਜਾਂਦੀਆਂ। ਅੱਜ ਉਹ ਮਰੂਤੀ 'ਚ ਫਿਰਦਾ ਤੇ ਕੱਲ੍ਹ ਨੂੰ ਮਤਲਬ ਵੀ ਉਹ ਸਾਨੂੰ ਗੱਡੀਆਂ ਦੇ ਨਾਮ ਨਹੀਂ ਆਉਂਦੇ ਜਿਹਨਾਂ ਗੱਡੀਆਂ 'ਚ ਫਿਰਦੇ ਹੈਗੇ ਆ। ਸੋ ਆਪਣੇ ਧੰਦੇ ਪ੍ਰਤੀ ਜਿੰਨਾ ਵੀ ਹੋ ਸਕਦਾ ਸਮਰਪਿਤ ਹੋਣ ਜੀ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ, ਕਪੂਰਥਲਾ।